ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ EWS reservation ਦੀ। ਇਕਨੋਮਿਕਲੀ ਵੀਕਰ ਸੈਕਸ਼ਨ ਤੋਂ ਰਿਲੇਟਡ ਇੱਕ ਜਿਹੜਾ ਫੈਸਲਾ ਹੈਗਾ ਸੀ, ਉਹ ਵੇਖਣ ਨੂੰ ਮਿਲ ਰਿਹਾ, ਜਿਹਦੇ ਕਰਕੇ ਕਾਫੀ ਸਾਰੀਆਂ ਜਿਹੜੀਆਂ ਭਰਤੀਆਂ ਨੇ, ਟੀਚਿੰਗ ਭਰਤੀਆਂ ਦੀ ਮੈਂ ਗੱਲ ਕਰ ਰਿਹਾ, ਜਿਵੇਂ ਕਿ 37 4, 66 35, ਇਹਨਾਂ ਦੀਆਂ ਲਿਸਟਾਂ ਦੁਬਾਰਾ ਤੋਂ ਜਾਰੀ ਕੀਤੀਆਂ ਗਈਆਂ ਨੇ। ਆਪਣੇ ਚੈਨਲ ਤੇ ਜੁੜੇ ਹੋਏ ਕਾਫੀ ਸਾਰੇ ਜਿਹੜੇ ਸਾਥੀ ਨੇ, ਉਹ ਕਰ ਰਹੇ ਹੈਗੇ ਆ ਟੀਚਿੰਗ ਐਗਜ਼ਾਮ ਦੀ ਪ੍ਰਿਪਰੇਸ਼ਨ। ਸੋ ਹੋ ਸਕਦਾ ਉਹਨਾਂ ਸਾਰੇ ਸਾਥੀਆਂ ਨੂੰ ਇਹਨਾਂ ਗੱਲਾਂ ਬਾਰੇ ਕੋਈ ਵੀ ਜਾਣਕਾਰੀ ਨਾ ਹੋਵੇ ਐਂਡ ਉਹਨਾਂ ਨੂੰ ਲੱਗਦਾ ਹੋਣਾ ਕਿ ਸਰ ਪਤਾ ਨਹੀਂ ਕਿਹੜੀਆਂ ਗੱਲਾਂ ਕਰ ਰਹੇ ਆ। ਸੋ ਬਹੁਤ ਹੀ ਬੇਸਿਕ ਜਿਹੇ ਤਰੀਕੇ ਨਾਲ ਸਾਰੀਆਂ ਗੱਲਾਂ ਦੀ ਜਿਹੜੀ ਡਿਸਕਸ਼ਨ ਹੈਗੀ ਆ, ਉਹ ਕਰਾਂਗੇ ਐਂਡ ਇਨਫੋਰਮੇਸ਼ਨ ਪਰਪਸ ਦੇ ਨਾਲ ਹੀ ਮੈਂ ਇਸ ਵੀਡੀਓ ਨੂੰ ਬਣਾ ਰਿਹਾ। ਜਿੰਨੀ ਜਾਣਕਾਰੀ ਮੈਨੂੰ ਮਿਲੀ ਐਂਡ ਜੋ ਮੇਰੀ ਸਮਝ ਹੈਗੀ ਆ, ਉਸ ਆਧਾਰ ਤੇ ਮੈਂ ਤੁਹਾਨੂੰ ਸਾਰੀਆਂ ਗੱਲਾਂ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਪਣੇ ਪੰਜਾਬ ਦੇ ਵਿੱਚ ਜਾਂ ਫਿਰ ਆਪਣੇ ਭਾਰਤ ਦੇ ਵਿੱਚ ਰਿਜ਼ਰਵੇਸ਼ਨ ਪਾਲਿਸੀ ਵੇਖਣ ਨੂੰ ਮਿਲਦੀ ਹੈ, ਜਿਹਦੇ ਵਿੱਚ SC, ST, BC and 2019 ਤੋਂ ਬਾਅਦ EWS, ਜਿਹਨੂੰ ਸਵਰਨ ਕੋਟਾ ਜਾਂ ਫਿਰ ਜਨਰਲ ਕੋਟਾ ਵੀ ਕਿਹਾ ਜਾਂਦਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਝ ਰਿਜ਼ਰਵੇਸ਼ਨ ਨੇ ਜੀ, ਉਹ ਮਿਲਦੀਆਂ ਨੇ ਜੌਬ ਦੇ ਵਿੱਚ। ਜੇ 1000 ਪੋਸਟਾਂ ਨੇ, ਉਹਦੇ ਵਿੱਚ ਪਹਿਲਾਂ ਤੋਂ ਹੀ ਵੰਡ ਹੋਈ ਹੁੰਦੀ ਹੈ ਕਿ ਇੰਨੀ ਜਿਹੜੀ ਵੈਕੈਂਸੀ ਹੋਏਗੀ, ਇਸ ਕੈਟਾਗਰੀ ਨੂੰ ਮਿਲਣੀ ਹੈ, ਇਹ ਰਿਜ਼ਰਵ ਹੈਗੀ ਹੈ। ਐਂਡ EWS, ਜਿਹਨੂੰ ਸਵਰਨ ਕੋਟਾ ਵੀ ਕਿਹਾ ਜਾਂਦਾ, ਜਨਰਲ ਕੋਟਾ ਵੀ ਕਿਹਾ ਜਾਂਦਾ ਆ, ਇਹ 10% ਦੇਖਣ ਨੂੰ ਮਿਲਦਾ ਆ। ਭਾਵ ਇਹ ਕਿ ਜੇਕਰ 1000 ਪੋਸਟਾਂ ਹੋਣਗੀਆਂ ਤੇ ਉਹਦੇ ਵਿੱਚ 10%, ਲਗਭਗ 100 ਜਿਹੜੀਆਂ ਪੋਸਟਾਂ ਹੋਣਗੀਆਂ, ਉਹਨੂੰ ਸਿਰਫ ਤੇ ਸਿਰਫ ਜਨਰਲ ਕੈਟਾਗਰੀ ਦਾ ਸਟੂਡੈਂਟ, ਜਿਨ੍ਹਾਂ ਦਾ ਇਕਨੋਮਿਕਲੀ ਵੀਕਰ ਸੈਕਸ਼ਨ ਦਾ ਸਰਟੀਫਿਕੇਟ ਬਣਦਾ ਆ ਜਾਂ ਫਿਰ ਬਣਿਆ ਹੋਊਗਾ ਜਾਂ ਫਿਰ ਉਹ ਇਸ ਐਲੀਜੀਬਿਲਟੀ ਕ੍ਰਾਈਟੇਰੀਆ ਨੂੰ ਕੰਪਲੀਟ ਕਰਦੇ ਆ, ਫਿਰ ਉਹ ਸਾਥੀ ਇਸ ਕੈਟਾਗਰੀ ਵਿੱਚ ਅਪਲਾਈ ਕਰ ਸਕਦੇ ਆ। ਤੇ 3704 ਦੀ ਜਿਹੜੀ ਭਰਤੀ ਆਈ ਸੀਗੀ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਆ। ਉਸ ਤੋਂ ਬਾਅਦ 2392 ਦੀ ਮਾਸਟਰ ਕਾਡਰ ਭਰਤੀ ਆਈ ਐਂਡ ਉਸ ਤੋਂ ਬਾਅਦ ਤੁਹਾਨੂੰ 41 ਕਾਰਡ ਦੀ ਜਿਹੜੀ ਮਾਸਟਰ ਕਾਡਰ ਭਰਤੀ ਦੇਖਣ ਨੂੰ ਮਿਲੀ। ਇਸ ਤੋਂ ਇਲਾਵਾ 6635 ETT cadre ਦੀ ਭਰਤੀ ਆਈ, 5994, 2364 ਵਾਲੀ ਚਲੋ ਪਹਿਲਾਂ ਵਾਲੀ ਭਰਤੀ ਸੀਗੀ, ਬਟ ਆਪਾਂ ਅੱਜ ਦੀ ਵੀਡੀਓ ਵਿੱਚ 41 ਕਾਰਡ ਐਂਡ 6635 ਦੇ ਕੇਸ ਨਾਲ ਆਪਾਂ ਸਾਰੀਆਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸੋ ਗੱਲ ਹੈਗੀ ਆ 2021 ਦੀ। 2021 ਦੇ ਵਿੱਚ ਕਹਿ ਸਕਦੇ ਹਾਂ ਕਿ 3704 ਜਿਹੜੀ ਭਰਤੀ ਸੀਗੀ, ਉਹਨਾਂ ਸਾਥੀਆਂ ਦੀ ਜੁਆਇਨਿੰਗ ਹੋਈ ਟੈਸਟ ਵਗੈਰਾ ਕਲੀਅਰ ਕਰਨ ਤੋਂ ਬਾਅਦ, ਤੇ ਉਹਦੇ ਵਿੱਚ ਜਿਹੜੀ EWS reservation ਸੀਗੀ, ਉਹਨਾਂ ਦੀ ਵੱਖਰੀ ਮੈਰਿਟ ਲਿਸਟ ਬਣਾਈ ਗਈ। ਐਂਡ ਤੁਹਾਨੂੰ ਇਸ ਗੱਲ ਦਾ ਵੀ ਪਤਾ ਹੋਣਾ ਚਾਹੀਦਾ ਆ ਕਿ ਜਦੋਂ ਵੀ ਕੋਈ ਐਗਜ਼ਾਮ ਹੁੰਦਾ ਆ, ਮੈਰਿਟ ਦੇ ਆਧਾਰ ਤੇ ਤੁਹਾਨੂੰ ਨੌਕਰੀ ਦਿੱਤੀ ਜਾਂਦੀ ਹੈ। ਮੈਰਿਟ ਦੇ ਆਧਾਰ ਤੇ ਜਿਹੜੀਆਂ ਓਪਨ ਕੈਟਾਗਰੀ ਵਿੱਚ ਜਿਹੜੀਆਂ ਵੈਕੈਂਸੀਜ਼ ਹੁੰਦੀਆਂ ਨੇ, ਉਹਨਾਂ ਦੀ ਮੈਂ ਗੱਲ ਕਰ ਰਿਹਾ। ਪਰ ਓਪਨ ਕੈਟਾਗਰੀ ਦੇ ਵਿੱਚ ਮੰਨ ਲਓ ਕੋਈ BC category ਦਾ ਸਟੂਡੈਂਟ ਹੈ ਜਾਂ ਫਿਰ ਕੋਈ ਜਨਰਲ ਕੈਟਾਗਰੀ ਦਾ ਸਟੂਡੈਂਟ ਹੈਗਾ ਆ ਜਾਂ ਫਿਰ ਕੋਈ SC category ਦਾ ਸਟੂਡੈਂਟ ਹੈਗਾ ਆ, ਜੇਕਰ ਉਹਦੇ ਨੰਬਰ ਬਹੁਤ ਵਧੀਆ ਆ ਰਹੇ ਆ, ਓਪਨ ਲਿਸਟ ਵਿੱਚ ਉਹਦਾ ਨਾਮ ਆ ਰਿਹਾ, ਤਾਂ ਉਹਨੂੰ ਰਿਜ਼ਰਵੇਸ਼ਨ ਦਾ ਜਿਹੜਾ ਬੈਨੀਫਿਟ ਹੈਗਾ ਜੀ, ਉਹ ਨਹੀਂ ਮਿਲੂਗਾ, ਕਿਉਂਕਿ ਉਹ ਤਾਂ ਪਹਿਲਾਂ ਤੋਂ ਹੀ ਮੈਰਿਟ ਲਿਸਟ ਵਿੱਚ ਉਹ ਪਰਸਨ ਆ ਚੁੱਕਿਆ। ਹੋਪ ਸੋ ਤੁਸੀਂ ਮੇਰੀਆਂ ਗੱਲਾਂ ਨੂੰ ਸਮਝ ਪਾ ਰਹੇ ਹੋਣੇ ਆ, ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਹਰੇਕ ਕੈਟਾਗਰੀ ਦੇ ਵਿੱਚ ਜਿਹੜੀ ਕੱਟ ਆਫ ਜਾਂਦੀ ਹੈ, ਉਹਦੇ ਵਿੱਚ ਤੁਹਾਨੂੰ ਡਿਫਰੈਂਸ ਵੇਖਣ ਨੂੰ ਮਿਲਦਾ ਆ। ਸੋ ਗੱਲ ਕਰ ਰਹੇ ਸੀਗੇ EWS category ਦੀ, EWS reservation ਦੀ, ਕਿ ਜਦੋਂ 3704 ਦੀ ਜਿਹੜੀ ਮੈਰਿਟ ਲਿਸਟ ਬਣੀ, ਉਹਦੇ ਵਿੱਚ ਮੰਨ ਲਓ ਕਿ ਜਿਹੜੇ ਹਾਈਐਸਟ ਮਾਰਕਸ ਸੀਗੇ, ਮੈਂ ਜਸਟ ਮੰਨਣ ਲਈ ਕਹਿ ਰਿਹਾ ਕਿ ਮੰਨ ਲਓ 150 ਵਿੱਚੋਂ ਕੋਈ 150 ਪਰਸਨ ਲੈ ਗਿਆ। ਜੇ ਵੇਖਿਆ ਜਾਵੇ ਤਾਂ ਉਹਨੂੰ ਹੋਣਾ ਚਾਹੀਦਾ ਸੀਗਾ ਓਪਨ ਕੈਟਾਗਰੀ ਦੀ ਮੈਰਿਟ ਲਿਸਟ ਦੇ ਵਿੱਚ, ਪਰ ਹੋਇਆ ਕਿ ਉਹਦੀ ਵੱਖਰੀ ਮੈਰਿਟ ਲਿਸਟ ਬਣਾ ਦਿੱਤੀ ਗਈ, ਜਿਹਨੂੰ ਤੁਸੀਂ EWS ਕਹਿ ਰਹੇ ਹੋ। ਸੋ EWS merit list ਦੇ ਵਿੱਚ ਕਹਿ ਲਓ ਉਹਦਾ ਨਾਮ ਆ ਗਿਆ, ਉਹਨੂੰ ਉਸ ਅਕੋਰਡਿੰਗ ਜੌਬ ਮਿਲ ਗਈ, ਪਰ ਉਹਨੂੰ ਮੈਰਿਟ ਲਿਸਟ ਜਿਹੜੀ ਸੀਗੀ ਓਪਨ ਕੈਟਾਗਰੀ ਦੀ, ਉਹਦੇ ਵਿੱਚ ਕੰਸੀਡਰ ਨਹੀਂ ਕੀਤਾ ਗਿਆ। ਐਂਡ ਇਸ ਚੀਜ਼ ਦੇ ਉੱਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਲੱਗਾ ਹੋਇਆ ਸੀਗਾ, ਜਿਹਦੇ ਵਿੱਚ EWS ਵੱਲੋਂ ਇਹ ਦਲੀਲ ਦਿੱਤੀ ਗਈ, ਜਿਵੇਂ SC BC category ਜੇਕਰ ਇਹਨਾਂ ਦੇ ਨੰਬਰ ਚੰਗੇ ਆਉਂਦੇ ਆ ਤਾਂ ਇਹਨਾਂ ਨੂੰ ਓਪਨ ਕੈਟਾਗਰੀ ਦੇ ਵਿੱਚ ਕੰਸੀਡਰ ਕੀਤਾ ਜਾਂਦਾ ਆ। ਇਸੇ ਤਰ੍ਹਾਂ ਹੀ EWS ਜਿਹੜੀ ਕੈਟਾਗਰੀ ਹੈਗੀ ਆ, ਇਹ ਵੀ ਇਸ ਤਰ੍ਹਾਂ ਦੀ ਹੈਗੀ ਆ ਕੈਟਾਗਰੀ ਇੱਕ, ਜਿਹੜੀ ਕਿ 10% ਹੈਗੀ ਆ, ਤੇ ਇਹਦੇ ਵਿੱਚ ਜਿਹੜੇ ਬੰਦੇ ਟੌਪ ਕਰ ਰਹੇ ਆ ਜਾਂ ਫਿਰ ਜਿਹੜੇ ਕਿ ਬਹੁਤ ਜ਼ਿਆਦਾ ਵਧੀਆ ਨੰਬਰ ਲੈ ਰਹੇ ਆ, ਤੁਸੀਂ ਇਹਨਾਂ ਨੂੰ ਜਿਹੜੀ ਓਪਨ ਕੈਟਾਗਰੀ ਦੀ ਜਿਹੜੀ ਮੈਰਿਟ ਲਿਸਟ ਹੈਗੀ, ਜਿਹਦੇ ਵਿੱਚ ਕੋਈ ਵੀ ਕੈਟਾਗਰੀ ਕਾਊਂਟ ਨਹੀਂ ਹੁੰਦੀ, ਉਹਦੇ ਵਿੱਚ ਕਿਉਂ ਨਹੀਂ ਕੰਸੀਡਰ ਕਰ ਰਹੇ? ਸੋ ਜਦੋਂ ਇਹ ਫੈਸਲਾ ਆ ਗਿਆ ਕਿ ਬਿਲਕੁਲ ਉਹਨਾਂ ਨੂੰ ਵੀ ਕੰਸੀਡਰ ਕੀਤਾ ਜਾਣਾ ਚਾਹੀਦਾ ਆ, ਸੋ ਇਹਦੇ ਨਾਲ ਹੋਊਗਾ ਕਿ ਕਾਫੀ ਸਾਰੇ ਜਿਹੜੇ ਸਾਥੀ ਹੈਗੇ ਆ, ਉਹਨਾਂ ਦੀ ਜੌਬ ਤੇ ਵੀ ਖਤਰਾ ਆ ਜਾਣਾ ਆ। ਮੈਂ ਸਮਝਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰੂੰਗਾ। ਜਿਵੇਂ ਮੰਨ ਲਓ ਕੋਈ ਪਰਸਨ ਸੀਗਾ EWS category ਦੇ ਵਿੱਚ, ਜਿਹਦੇ ਨੰਬਰ ਮੰਨ ਲੈਂਦੇ ਆ 150 ਦੇ ਵਿੱਚੋਂ 145 ਆਏ ਸੀ। 150 ਦੇ ਵਿੱਚੋਂ EWS category ਦਾ ਜਿਹੜਾ ਪਰਸਨ ਸੀਗਾ, 150 ਵਿੱਚੋਂ 145 ਨੰਬਰ ਆਏ, ਤੇ ਮੈਰਿਟ ਲਿਸਟ ਜਿਹੜੀ ਓਪਨ ਕੈਟਾਗਰੀ ਦੀ ਬਣੀ ਆ, ਆਪਾਂ ਮੰਨ ਲੈਂਦੇ ਆ ਕਿ ਉਹਦੇ ਵਿੱਚ 146 ਜਿਹੜੀ ਹਾਈਐਸਟ ਮੈਰਿਟ ਹੈਗੀ ਆ ਉਹ ਗਈ ਆ, ਤੇ ਉਸ ਪਰਸਨ ਦਾ ਜਿਹੜਾ EWS ਦਾ ਹੈਗਾ ਆ, ਉਹਦੇ ਨੰਬਰ ਬਣਿਆ 145। ਕਿਉਂਕਿ ਪਹਿਲਾਂ ਜਿਹੜੀ ਲਿਸਟ ਬਣੀ ਸੀਗੀ EWS ਵਾਲਿਆਂ ਦੀ ਵੱਖਰੀ ਬਣੀ ਸੀਗੀ, ਉਹਨਾਂ ਦੇ ਜਿੰਨੇ ਮਰਜ਼ੀ ਜ਼ਿਆਦਾ ਨੰਬਰ ਹੋਣ। ਤੇ ਜਦੋਂ ਹੁਣ ਉਸ ਬੰਦੇ ਨੂੰ ਕੰਸੀਡਰ ਕੀਤਾ ਜਾਊਗਾ ਜਿਹਦੇ 145 ਨੰਬਰ ਆਏ ਸੀਗੇ EWS ਵਾਲੇ ਦੇ, ਕਿਉਂਕਿ ਹੁਣ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਨਿਰਦੇਸ਼ ਆ ਗਿਆ, ਜਿਹੜੀਆਂ ਲਿਸਟਾਂ ਨੇ ਉਹ ਵੀ ਵੈਬਸਾਈਟ ਦੇ ਉੱਤੇ ਜਾਰੀ ਕਰ ਦਿੱਤੀਆਂ ਗਈਆਂ ਨੇ, ਜੇਕਰ ਤੁਸੀਂ educationrecruitmentboard.com ਵਾਲੀ ਵੈਬਸਾਈਟ ਤੇ ਜਾਂਦੇ ਹੋ। ਤੇ ਜਦੋਂ ਤੁਸੀਂ ਹੁਣ ਲਿਸਟਾਂ ਚੈੱਕ ਕਰੋਗੇ ਤਾਂ ਜਿਹੜਾ ਪਰਸਨ EWS category ਵਿੱਚ ਹੈਗਾ ਸੀ ਤੇ ਹੁਣ ਉਹਨੂੰ ਓਪਨ ਕੈਟਾਗਰੀ ਦੇ ਵਿੱਚ ਉਹਦਾ ਨਾਮ ਆ ਗਿਆ, ਤੇ ਇਹਦੇ ਨਾਲ ਕਾਫੀ ਸਾਰਿਆਂ ਦੀ ਜੌਬ ਨੂੰ ਖਤਰਾ ਹੋ ਜਾਣਾ ਆ। ਜਿਵੇਂ ਮੰਨ ਲਓ ਜੇਕਰ ਮੈਰਿਟ ਲਿਸਟ ਜਿਹੜੀ ਸੀਗੀ ਪਹਿਲਾਂ ਗਈ ਸੀਗੀ 124, ਸੌਰੀ, ਮੈਰਿਟ ਲਿਸਟ ਨਹੀਂ, ਜਿਹੜੀ ਕੱਟ ਆਫ ਗਈ ਸੀਗੀ, ਮੈਰਿਟ ਲਿਸਟ ਤਾਂ ਚਲੋ ਹਾਈਐਸਟ ਮਾਰਕਸ ਹੋ ਗਏ ਕਿ ਚਲੋ 146 ਨੰਬਰ ਹਾਈਐਸਟ ਗਏ ਸੀਗੇ, ਤੇ ਜਿਹੜੀ ਕੱਟ ਆਫ ਗਈ ਸੀਗੀ ਉਹ ਗਈ ਸੀਗੀ 126। ਤੇ ਜਿਹੜਾ ਜੇ ਪਰਸਨ ਸੀਗਾ EWS category ਵਾਲਾ, EWS category ਵਾਲੇ ਪਰਸਨ ਦਾ ਜਿਹੜਾ ਮੈਂ ਇੱਕ ਐਗਜ਼ਾਮਪਲ ਲਈ ਸੀਗੀ, ਮੰਨ ਲੈਂਦੇ ਆ ਉਹਦੇ ਇੱਕ ਪਰਸਨ ਦੇ 145 ਆਏ ਸੀਗੇ। ਇਸੇ ਤਰ੍ਹਾਂ ਕਾਫੀ ਸਾਰੇ ਜਿਹੜੇ ਪਰਸਨ ਹੋਣਗੇ EWS category ਦੇ ਵਿੱਚ ਜਿਨ੍ਹਾਂ ਦੇ ਇੰਨੇ ਜ਼ਿਆਦਾ ਨੰਬਰ ਆਏ ਹੋਣੇ ਆ, ਤੇ ਜਦੋਂ ਉਹ ਐਡ ਹੋਣਗੇ ਓਪਨ ਕੈਟਾਗਰੀ ਦੀ ਲਿਸਟ ਦੇ ਵਿੱਚ, ਤੇ ਕੱਟ ਆਫ ਕਿੰਨੀ ਗਈ ਹੈ? ਕੱਟ ਆਫ ਦੀ ਆਪਾਂ ਜੇਕਰ ਗੱਲ ਕਰੀਏ ਤਾਂ ਮੰਨ ਲੈਂਦੇ ਆ ਕੱਟ ਆਫ ਗਈ ਸੀਗੀ 124, ਤੇ ਜੇਕਰ 124 ਕੱਟ ਆਫ ਗਈ ਹੈ ਤੇ 124 ਨੰਬਰ ਵਾਲੇ, 125 ਨੰਬਰ ਵਾਲੇ ਜੇਕਰ EWS category ਦੇ ਜਿਹੜੇ ਬੰਦੇ ਹੈਗੇ ਆ ਇੱਧਰ ਆਉਣਗੇ, ਉਹਨਾਂ ਦਾ ਨਾਮ ਇਸ ਲਿਸਟ ਵਿੱਚ ਆਊਗਾ, ਤੇ ਫਿਰ ਹੋਊਗਾ ਕੀ? ਫਿਰ ਹੋਣਾ ਤਾਂ ਇਹੀ ਹੈ ਕਿ ਜਿਨ੍ਹਾਂ ਦੇ ਨੰਬਰ ਜਿਹੜੇ ਘੱਟ ਹੈਗੇ ਆ, ਕਾਫੀ ਸਾਰੇ ਜਿਹੜੇ ਸਾਥੀ ਹੋਣਗੇ ਉਹ ਜਿਹੜੀ ਮੈਰਿਟ ਲਿਸਟ ਬਣੀ ਹੋਈ ਹੈ ਉਹਦੇ ਵਿੱਚੋਂ ਬਾਹਰ ਹੋਣਗੇ। ਐਂਡ ਇਹ ਸੇਮ ਕੇਸ ਹੋ ਸਕਦਾ 6635 ਦੇ ਵਿੱਚ ਤੇ 4161 ਵਿੱਚ ਦੇਖਣ ਨੂੰ ਮਿਲ ਰਿਹਾ। ਐਂਡ ਜਿਹੜੇ ਸਾਥੀ ਬਾਹਰ ਹੋਣਗੇ, ਉਹਨਾਂ ਦੁਆਰਾ ਕੇਸ ਵੀ ਲਗਾਇਆ ਜਾਊਗਾ ਕੋਰਟ ਦੇ ਵਿੱਚ। ਹੁਣ ਦੇਖੋ ਫਿਊਚਰ ਵਿੱਚ ਕੀ ਅਪਡੇਟਸ ਆਉਂਦੀਆਂ ਨੇ ਇਸ ਰਿਗਾਰਡਿੰਗ। ਜੋ ਵੀ ਕੋਈ ਅਪਡੇਟ ਆਊਗੀ, ਆਪਾਂ ਤੁਹਾਨੂੰ ਉਸ ਬਾਰੇ ਜਾਣਕਾਰੀ ਦੇ ਦੇਵਾਂਗੇ। ਸੋ ਦੋਸਤੋ, ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.